ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਇੱਕ ਅਜਿਹੇ ਕਲਾਕਾਰ ਦੀ, ਜਿਸ ਨੇ ਰੋਂਦੇ ਹੋਏ ਚਿਹਰੇ ਹਸਾਏ, ਪਰ ਅੱਜ ਪੰਜਾਬ ਅਤੇ ਦੁਨੀਆ ਦੇ ਕਰੋੜਾਂ ਲੋਕਾਂ ਨੂੰ ਰੋਣ ਲਈ ਛੱਡ ਕੇ ਹਮੇਸ਼ਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਜੀ, ਅਸੀਂ ਗੱਲ ਕਰ ਰਹੇ ਹਾਂ ਪੰਜਾਬੀ ਕਮੇਡੀ ਦੇ ਕਿੰਗ ਜਸਵਿੰਦਰ ਸਿੰਘ ਭੱਲਾ ਜੀ ਦੀ, ਜਿਸ ਨੂੰ ਦੁਨੀਆ ਦੇ ਲੋਕ ਚਾਚਾ ਚਤਰੇ ਦੇ ਨਾਮ ਨਾਲ ਵੀ ਜਾਣਦੇ ਹਨ। ਕੱਲ 4 ਵਜੇ ਅੰਤਿਮ ਸਾਹ ਲਏ। ਅੱਜ ਉਹਨਾਂ ਦਾ ਸੰਸਕਾਰ ਮੋਹਾਲੀ ਦੇ ਪਿੰਡ ਬਲੌਂਗੀ ਦੇ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ। ਸੰਸਕਾਰ ਮੌਕੇ ਪੂਰੀ ਪੰਜਾਬੀ ਫਿਲਮ ਇੰਡਸਟਰੀ ਦੇ ਕਲਾਕਾਰ, ਉਹਨਾਂ ਦੇ ਫੈਨ ਮੌਜੂਦ ਸਨ। ਹਰ ਕਲਾਕਾਰ ਅਤੇ ਪਹੁੰਚੇ ਉਹਨਾਂ ਦੇ ਫੈਨ ਦੀਆਂ ਅੱਖਾਂ ਵਿੱਚ ਹੰਝੂ ਸਨ। ਜਸਵਿੰਦਰ ਸਿੰਘ ਭੱਲਾ ਦਾ ਜਨਮ ਪਿੰਡ ਕੱਦੋ, ਜ਼ਿਲ੍ਹਾ ਲੁਧਿਆਣਾ ਵਿੱਚ ਹੋਇਆ। ਆਪਣੀ ਕੈਸਟ ਛਣਕਾਟਾ 88 ਨਾਲ ਕਮੇਡੀ ਨਾਲ ਮਸ਼ਹੂਰ ਹੋਏ। ਉਸ ਤੋਂ ਬਾਅਦ ਛਣਕਾਟਾ ਨਾਮ ਤੇ ਕਈ ਕਮੇਡੀ ਕੈਸਟਾਂ ਕੱਢੀਆਂ ਅਤੇ ਹਰ ਕੈਸਟ ਨਾਲ ਆਪਣੀ ਕਲਾਕਾਰੀ ਦੀ ਡੂੰਘੀ ਛਾਪ ਛੱਡੀ। ਇੱਕ ਦੌਰ ਅਜਿਹਾ ਆਇਆ ਜਦੋਂ ਪੰਜਾਬੀ ਫਿਲਮਾਂ ਉਹਨਾਂ ਤੋਂ ਬਿਨਾਂ ਅਧੂਰੀਆਂ ਜਾਪਦੀਆਂ ਸਨ। ਉਹਨਾਂ ਵਿੱਚ ਇੱਕ ਖਾਸ ਕਿਸਮ ਦੀ ਕਮੇਡੀ ਕਲਾਕਾਰੀ ਸੀ। ਹਰ ਉਸ ਬੰਦੇ ਨੂੰ ਹਸਾਉਣ ਦਾ ਮਾਦਾ ਰੱਖਦੇ ਸਨ, ਜੋ ਚਾਹੇ ਜਿੰਨੀ ਮਰਜ਼ੀ ਦੁੱਖਾਂ, ਮੁਸੀਬਤਾਂ ਅਤੇ ਗਮਾਂ ਵਿੱਚ ਘਿਰਿਆ ਹੋਵੇ। ਸੋ ਅੱਜ ਭੱਲਾ ਜੀ ਦੇ ਅੰਤਿਮ ਸੰਸਕਾਰ ਨਾਲ ਹੀ ਇੱਕ ਅਜਿਹੇ ਕਮੇਡੀਅਨ ਦਾ ਅੰਤ ਹੋ ਗਿਆ, ਜੋ ਹਮੇਸ਼ਾ ਕਰੋੜਾਂ ਚਿਹਰਿਆਂ ਨੂੰ ਹਸਾਉਂਦਾ ਸੀ। ਅੱਜ ਉਹ ਕਰੋੜਾਂ ਚਿਹਰਿਆਂ ਨੂੰ ਰੋਂਦਾ ਛੱਡ ਗਿਆ। ਸ਼ਾਇਦ ਜਸਵਿੰਦਰ ਸਿੰਘ ਭੱਲਾ ਵਰਗਾ ਕਮੇਡੀਅਨ ਇਸ ਪੰਜਾਬ ਨੂੰ ਦੁਬਾਰਾ ਨਾ ਮਿਲੇ। ਸੋ ਅਲਵਿਦਾ ਜਸਵਿੰਦਰ ਸਿੰਘ ਭੱਲਾ ਜੀ।